ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸਪਰਾਈ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਕਲਾਨੌਰ। ਵੀਰ ਕੋਲ ਅੱਜ ਦੋ ਵਹਿੜਾਂ ਵਾ ਚੰਗੀਆਂ ਟੌਪ ਦੀਆਂ, ਜਿਹੜੇ ਨਗੀਨੇ ਹੀ ਆ, ਦੋ ਪੀਸ ਕੱਢੇ। ਬਾਕੀ ਵੀਰ ਜੀ ਜਿਹੜੇ ਵੀਡੀਓ ਨੂੰ ਵੇਖਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਬਸ ਕਿਰਪਾ ਜੇ ਮਹਾਰਾਜ ਦੀ, ਤੁਸੀਂ ਆਪਣੀ ਸੁਣਾਓ।
ਹਾਂਜੀ ਹਾਂਜੀ, ਵਧੀਆ ਵਧੀਆ ਵੀਰੇ, ਵਧੀਆ ਜੀ।
ਹੋਰ ਕੀ ਬਣਦਾ ਜੀ?
ਬਸ ਵੀਰੇ ਤੁਹਾਡੇ ਸਾਹਮਣੇ ਕੰਮਕਾਰ ਚੱਲਣ ਡੇ ਜੇ।
ਚਲੋ ਵਧੀਆ ਚਾਹੀਦਾ, ਸਭ ਕਿਰਪਾ ਜੇ ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ ਹੀ ਹੈ।
ਹੋਰ ਸੁਣਾਓ, ਠੀਕ ਠਾਕ ਘਰੇ ਸਭ? ਚਲੋ ਕਿਰਪਾ ਚਾਹੀਦੀ। ਬਾਕੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਹਾਂਜੀ, ਨਾਮ ਭਾਜੀ ਜੁਗਰਾਜ ਸਿੰਘ ਜੀ ਤੇ ਪਿੰਡ ਭਾਜੀ ਸਪਰਾਂ ਕੋਠੀ ਜੀ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਤੇ ਤਹਿਸੀਲ ਕਲਾਨੌਰ ਜੀ।
ਠੀਕ ਆ ਜੀ। ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਭਾਜੀ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ ਜੀ।
ਠੀਕ ਹੈ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ, ਸੂਈਆਂ ਵੈੜਾਂ ਆਈਆਂ ਭਾਜੀ, ਦੋ ਵੈੜਾਂ, ਐਚ ਐਫ ਤੇ ਇੱਕ ਜਰਸੀ, ਵੀਰਾਂ ਦੀ ਡਿਮਾਂਡ ਤੇ ਹੀ ਇਹਦੇ
ਸੂਈਆਂ ਚੰਗੀਆਂ ਟੌਪ ਦੀਆਂ ਨਾ ਵੀਰੇ। ਠੀਕ ਆ ਜੀ। ਡਿਮਾਂਡ ਤੇ ਡਿਮਾਂਡ ਤੇ ਚੰਗੀਆਂ ਟੌਪ ਦੀਆਂ ਵੜਾਂ, ਮੈਦਾਨ ਹੀ ਮੈਦਾਨ ਹੀ ਲਾਈ ਫਿਰਦੀਆਂ ਥੱਲੇ ਨਾ।
ਚੰਗੀਆਂ ਟੋਪ ਕਲਾਸ ਵੈੜਾਂ ਆ ਗਈਆਂ, ਮਗਰ ਵੀ ਵੱਛੀਆਂ ਜੀ, ਮਗਰ ਵੀ ਵੈੜਾਂ ਜੀ,
ਥਣ ਥੁਣ ਵਿੱਚ। ਅੱਛਾ, ਮਗਰ ਵੀ ਦੋ ਦੋ ਵਛੀਆਂ ਹੀ ਘਲਾਉਣੀਆਂ ਅੱਜ ਫਿਰ।
ਦੋ ਦੋ ਵੱਛੀਆਂ, ਮਗਰ ਵੀ ਵੱਛੀਆਂ ਤੇ ਆਪ ਵੀ ਵੈੜਾਂ।
ਤੁਹਾਡਾ ਇਰਾਦਾ ਦੋ ਦੋ ਵਛੀਆਂ ਘਲਾਈਏ ਅੱਜ, ਹਨਾ ਜੀ?
ਹਾਂਜੀ ਹਾਂਜੀ,
ਠੀਕ ਆ ਵੀਰ ਜੀ, ਖੋਲ ਕੇ ਤੋਰ ਦਿਓ ਵੀਰੇ।
ਇਹ ਤੋਰ ਲਈ, ਇਹ ਸੂਈ ਜੇ ਭਾਜੀ, ਕੱਲ ਦੀ ਵੈੜ ਸੂਈ ਜੇ ਡੱਬੀ, ਕੱਲ ਦੀ ਸੂਈ ਅਜੇ ਬੋਲਾ ਹੀ ਆ ਭਾਜੀ, ਕੋਈ ਬਾਰਾਂ ਕਿਲੋ ਬੋਲਾ ਹੋ ਸਕਦਾ ਜੇ, ਤੇ ਮਗਰ ਵੱਛੀ ਜੇ।
ਠੀਕ ਆ ਵੀਰੇ। ਅੱਛਾ, ਕੱਲ ਦੀ ਸੂਈ ਆ, ਹਾਏ ਤੇ ਫਿਰ ਬੋਲਾ ਬੋਲਾ ਹੀ ਹੋਣਾ ਨਾ ਵੀਰੇ। ਠੀਕ ਆ ਜੀ, ਚੰਗਾ ਹੀ ਟੌਪ ਦੀ।
ਦੁੱਧ ਭਾਜੀ ਅਠਾਰਾਂ ਉੱਨੀ ਕਿਲੋ ਪਾ ਦੇਗੀ ਵੈੜ,
ਬਾਕੀ ਜਗਰਾਜ ਵੀਰ ਦੁੱਧ ਚੰਗਾ ਚਵਾਈ ਜਾਊ ਨਾ।
ਚੰਗਾ ਚਵਾਏਗੀ ਵੈੜ,
ਬਾਕੀ ਵੈੜ ਪੂਰੀ ਟੌਪ ਦੀ ਆ, ਬਰੀਡ ਬਰੂਡ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਬਹੁਤ ਵਧੀਆ, ਬਾਕੀ ਫੁੱਲ ਵੱਡੀ ਵੈੜ ਆ।
ਫੁੱਲ ਵੱਡੀ ਵੈੜ ਆ ਭਾਜੀ, ਫੁੱਲ ਵੱਡੀ, ਦੁੱਧ ਅਠਾਰਾਂ ਉੱਨੀ ਕਿਲੋ ਚਵਾ ਦੇਗੀ ਬੜੇ ਆਰਾਮ ਨਾਲ।
ਸਹੀ ਗੱਲ, ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਹਾਂਜੀ ਹਾਂਜੀ,
ਚੰਗੀ ਟੌਪ ਦੀ ਵੈੜ, ਪਿੱਛੋਂ ਥੱਲੇ ਬਹਾਨਾ ਜਿਹੜਾ ਆ ਇੱਕਦਮ ਓਕੇ ਆ।
ਖਾਣ ਵੀ ਭਾਜੀ ਬੜਾ ਚੰਗਾ ਲੱਗਾ ਵਾ, ਚਵਾ ਚਵੂ ਬੜਾ ਚੰਗਾ ਨਿਕਲਿਆ।
ਬਿਲਕੁਲ ਵੀਰੇ, ਹੱਥ ਦੀ ਚਵਾਈ ਵਾਲਾ ਐ ਵਧੀਆ ਥਣ ਲੱਗਾ ਨਾ।
ਹਾਂ, ਚਵਾ ਚਵੂ ਵੀ ਬਾਕੀ ਬੜਾ ਚੰਗਾ ਨਿਕਲਿਆ ਵੈੜ ਦਾ।
ਠੀਕ ਆ ਜੀ।
ਹਾਂਜੀ ਹਾਂਜੀ,
ਜਗਰਾਜ ਵੀਰ ਫਿਰ ਅੱਜ ਰੇਟ ਆਫਰ ਹੀ ਦੇਣੇ ਵੀਰਾਂ ਨੂੰ, ਆਫਰ ਹੀ ਦੇਣੇ, ਆਫਰ ਹੀ।
ਰੇਟ ਭਾਜੀ ਨਿੱਕੇ ਨਿੱਕੇ ਹੀ ਆਫਰਾਂ ਹੀ ਨੇ, ਛੋਟੇ ਛੋਟੇ ਹੀ ਆ, ਉਹ ਛੋਟੇ ਛੋਟੇ ਮੁੱਲ ਆ ਭਾਜੀ।
ਹੈਂ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਇਹ ਜੀ ਵੱਛੀਆਂ ਤਾਂ ਭਾਜੀ ਮੁੱਲ ਤਾਂ ਲੋਕੀ ਵੇਖ ਵੇਂਦੇ ਰਹਿੰਦੇ, ਵੀਡੀਓ ਪਝੱਤਰ ਅੱਸੀ ਕਰਦੇ ਨੇ।
ਵੈੜ ਕਰਦੇ ਵੀਰੇ।
ਹਾਂਜੀ ਹਾਂਜੀ, ਆਪਾਂ ਉਹ ਮੁੱਲ ਨਾ ਕਰਨੇ।
ਕਿੰਨੇ ਦੀ ਫਿਰ ਜਗਰਾਜ ਵੀਰ ਦੇਣੀ ਹੈ?
ਇਹ ਭਾਜੀ ਜੈਸ ਨੂੰ ਹੀ ਪੈਂਹਠ ਹਜ਼ਾਰ ਦੀ ਵੈੜ ਦੇਣੀ ਆ, ਉਹ ਜੈਸ ਨੂੰ ਹੀ ਪੈਂਹਠ ਹਜ਼ਾਰ ਦੀ, ਕੋਈ ਮੁੱਲ ਮਤ ਕੋਈ ਦੂਰੋਂ ਵੀਰ ਆਏਗਾ ਵੀਰ ਕਰੇ ਮਾਨਤਾ ਨੇ ਹੋ ਜਾਏਗਾ ਫੋਨ ਤੇ।
ਅੱਛਾ, ਜੈਸ ਨੋ ਹੀ ਜਿਹੜੀ। ਚਲੋ ਕੋਈ ਭੈਣ ਭਰਾ ਫੋਨ ਦਾ ਇਹ ਕਰ ਦਿਓ ਮਾਨਤ। ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਪੈਂਹਠ ਹਜ਼ਾਰ ਦੀ ਵਹਿੜ ਆ, ਦੋ ਵਹਿੜਾਂ ਹੀ ਜਾਣੀਆਂ ਕਿਸੇ ਦੇ ਘਰ ਜਿੱਥੇ ਵੀ ਗਈਆਂ।
ਹਾਂਜੀ ਹਾਂਜੀ, ਵੱਡੀ ਵੈੜ ਭਾਜੀ। ਹਾਂਜੀ ਹਾਂਜੀ, ਬਾਕੀ ਬਰੀਡ ਵਾਲੀਆਂ ਨਸਲ ਵਾਲੀਆਂ ਨੇ।
ਬਾਕੀ ਵੱਡੀ ਵਹਿੜ ਆ, ਥੱਲਿਓਂ ਵੀ ਚੰਗੀ। ਹਾਂਜੀ ਹਾਂਜੀ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਗਾੜੀ ਆ ਗਈ ਜਰਸੀ, ਜਰਸੀ ਵੈੜ ਆ ਗਈ ਭਾਜੀ,
ਬਹੁਤ ਫੁੱਲ ਬਰੀਡ ਵਾਲੀਆਂ ਵਾ। ਗਾੜੀ ਵੀਰ ਜੀ ਆ ਜਰਸੀ ਦੇ ਤੁਸੀਂ ਨਗੀਨਾ ਹੀ ਅੱਜ ਕੱਢ ਕੇ ਲਿਆਂਦਾ।
ਤੇ ਮਗਰ ਬੱਚਾ ਵੇਖੋ, ਆ ਵੀ ਆ ਵੀ ਫੁੱਲ ਬਰੀਡ ਦੀ ਤੇ ਮਗਰ ਬੱਚਾ ਵੀ ਫੁੱਲ ਬਰੀਡ ਦਾ।
ਬੱਚਾ ਵੀ ਵੀਰ ਜੀ ਕਹਿੰਦੇ ਠੀਕ ਹੈ, ਬੜਾ ਵਧੀਆ ਲਵਾਇਆ ਨਾ ਜੀ।
ਹਾਂ ਠੀਕ ਹੈ, ਚੰਗਾ ਲਵਾਇਆ ਭਾਜੀ, ਵੱਛੀ ਹੈ ਮਗਰ ਬਹੁਤ ਚੰਗੀ।
ਵੇਖੋ ਵੀਰ ਜੀ ਬੱਚਾ, ਸਹੀ ਗੱਲ ਆ ਵੀਰੇ।
ਇਹ ਵੀ ਭਾਜੀ ਕੱਲ ਦੀ ਸੂਈ ਆ।
ਅੱਛਾ, ਇਹ ਵੀ ਕੱਲ ਦੀ ਸੂਈ ਆ।
ਹਾਂਜੀ ਹਾਂਜੀ, ਦੋਵੇਂ ਤਾਜ਼ੀਆਂ ਸੂਈਆਂ ਕੱਲ ਦੀਆਂ, ਬੋਲੇ ਤੇ ਹੀ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਚੰਗੀ ਟੌਪ ਦੀ, ਬੂਥੀ ਬਾਥੀ ਚੰਗੀ ਆ ਨਾ ਵੀਰੇ।
ਹਾਂਜੀ ਹਾਂਜੀ, ਨਸਲ ਬੜੀ ਹੈ ਭੈਣ ਦੀ,
ਨਸਲ ਬੜੀ।
ਬਾਕੀ ਚੰਗੀਆਂ ਵੈੜਾਂ।
ਜਗਰਾਜ ਵੀਰ ਕਿੱਥੋਂ ਲਿਆਂਦੇ ਨਗੀਨੇ ਕੱਢ ਕੇ?
ਇਹ ਵੀ ਭਾਜੀ ਦਾ ਫਿਰ ਤੁਰ ਕੇ ਲੱਭ ਜਾਂਦੇ ਜੇ ਬਾਹਰੋਂ।
ਇੱਥੇ ਰੱਖੇ ਦੋ। ਠੀਕ ਹੈ ਜੀ।
ਹਾਂਜੀ ਹਾਂਜੀ, ਨਿੱਕਾ ਜਿਹਾ ਮੂੰਹ ਲੱਗਾ, ਦੋ ਹੀ ਇਕੱਠਾ ਮੂੰਹ ਆ,
ਚੰਗੀ ਟੌਪ ਦੀ, ਨਿਗਾਹ ਜਾ ਯਾਰ ਨੇ ਹਨਾ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਚੰਗੀ ਟੌਪ ਦੀ ਜਰਸੀ, ਜਿੰਨੇ ਉੱਤੋਂ ਉਨੀ ਥੱਲਿਓਂ।
ਉਹਨੇ ਥੱਲੇ ਨੂੰ।
ਜਗਰਾ ਵੀਰ, ਇਹ ਵੀ ਫਿਰ ਸੱਜਰ ਸੂਈ ਆ ਨਾ, ਕਿੰਨਾ ਕੁ ਕੋ ਬੋਲਾ ਬਾਲਾ ਹੋਊ ਜੇ?
ਇਹ ਕਿਲੋ ਭਾਜੀ ਕੋਈ ਗਿਆਰਾਂ ਕਿਲੋ ਬੋਲਾ ਹੈਗਾ ਮੌਕੇ ਦਾ, ਕੋਈ ਵੀ ਕੱਲ ਦੀ ਸੂਈ ਆ, ਜੇ ਬੋਲੇ ਤੇ ਤਾਜ਼ੀਆਂ ਨੇ।
ਠੀਕ, ਹਾਂਜੀ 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 ਹਾਂਜੀ,
ਅਜੇ ਤੁਹਾਨੂੰ ਪਤਾ ਡੰਗਰ ਤਾਜ਼ਾ ਸੋਇਆ, ਹਫ਼ਤੇ ਬਾਅਦ ਦੁੱਧ ਬਣਦਾ।
ਬਿਲਕੁਲ ਵੀਰੇ, ਬਿਲਕੁਲ।
ਬਾਕੀ ਜਿੰਨੀ ਉੱਤੋਂ ਉਨੀ ਥੱਲੋਂ ਆ ਵਛੀ ਕਰਮਾਂ ਵਾਲੀ, ਬਹੁਤ ਠੰਡੀ ਵੈੜ ਆ ਦੋਵੇਂ ਹੀ ਆ, ਸੀਲ ਲੱਗ ਨੇ।
ਹਾਂਜੀ ਹਾਂਜੀ ਵੀਰੇ, ਸਹੀ ਗੱਲ ਆ ਵੀਰ ਜੀ। ਠੀਕ ਆ ਜੀ। ਬਾਕੀ ਬਰੀਡ ਬਹੁਤ ਵਧੀਆ ਵੀਰ ਜੀ ਵਹਿੜਾਂ ਦੀ ਦੋਵਾਂ ਦੀ, ਐਨ ਦੋਵੇਂ ਟੌਪ ਦੇ ਨਗੀਨੇ ਹੀ ਆ।
ਹਾਂਜੀ ਹਾਂਜੀ, ਬਰੀਡ ਫੁੱਲ ਬਰੀਡ ਦੀ ਆ। ਹਾਂਜੀ ਹਾਂਜੀ,
ਇਹਦਾ ਫਿਰ ਰੇਟ ਜੇ ਕਰਾ ਵੀਰ?
ਇਹ ਭਾਜੀ ਪਚਵੰਜਾ ਹਜ਼ਾਰ ਦੇ ਦਾਂਗੇ ਜੈਸ ਨੂੰ ਹੀ, ਜੈਸ ਨੂੰ ਹੀ।
ਜੈਸ ਨਾ ਪਚਵੰਜਾ।
ਹਜ਼ਾਰ ਹਜ਼ਾਰ ਛੋਟ ਕਰ ਦਾਂਗੇ ਭਾਜੀ, ਹਜ਼ਾਰ ਉਹ ਚੋਂ ਕਰਤਾ ਤੇ ਹਜ਼ਾਰ ਇਹ ਚੋਂ ਕਰ ਦਾਂਗੇ, ਹਜ਼ਾਰ ਹਜ਼ਾਰ ਛੋਟ ਹੋ ਗਈ ਹੈ ਨਾ।
ਚਲੋ ਠੀਕ ਹੈ, ਲਓ ਜੀ, ਠੀਕ ਹੈ ਵੀਰ ਜੀ, ਠੀਕ ਹੈ। ਚੁਰੰਜਾ ਹਜ਼ਾਰ ਦੀ ਉਹ, ਚੌਂਹਠ ਦੀ।
ਚੁਰੰਜਾ ਹਜ਼ਾਰ ਦੀ ਆ ਤੇ ਚੌਂਹਠ ਦੀ। ਬਾਕੀ ਭਾਜੀ ਚੰਗੀਆਂ ਵਛੀਆਂ ਸੂਈਆਂ ਨੇ, ਜਰਸੀ ਵਿਆਹ ਆ, ਫੁੱਲ ਬਰੀਡ ਦੀ ਆ।
ਠੀਕ ਹੈ ਵੀਰ ਜੀ। ਬਾਕੀ ਚੰਗੀ ਟੌਪ ਦੀ ਜਾਂ ਜਿਹੜੀ ਜਰਸੀ, ਥਾਣ ਥੂਣ ਵੀਰ ਜੀ ਚੰਗਾ ਲੱਗਾ। ਬਾਕੀ
ਬਾਕੀ ਚਵਾ ਪਸਮਾ ਦੀ ਆ, ਭੂਰ ਛੱਟਾ ਸਾਰੀ ਗਰੰਟੀ ਹੋਏਗੀ ਭਾਜੀ।
ਬਾਕੀ ਵੀਰ ਜੀ ਕੋਈ ਇਹ ਟਾਈਮ ਬਾਜ਼ਾਰ ਨਹੀਂ ਲੱਗਾ ਹਨਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ।
ਠੀਕ ਹੈ ਵੀਰ ਜੀ। ਆਹ ਦੋ ਵੈੜਾਂ ਆ ਗਈਆਂ ਨਾ ਜੀ।
ਦੋ ਵਾਰ ਆਪਣਾ ਤਾਂ ਕੋਈ ਹੈ ਹੀ ਨਹੀਂ ਵੀਡੀਓ ਬਣਾਉਣ ਦਾ ਮਕਸਦ, ਉਹ ਤੁਸੀਂ ਲਾਗੇ ਆਏ ਤੇ ਚਲੋ ਫੋਨ ਤੇ ਗੱਲਬਾਤ ਹੋ ਗਈ, ਮੈਂ ਆ ਜਾਓ ਬਣਾ ਜਾਓ ਵੀਡੀਓ ਸਾਡੀ।
ਚ ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ।